ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਦੀਆਂ ਬੀਤੇ ਦਿਨ ਮਿਲੀਆਂ ਹਦਾਇਤਾਂ ਤੋਂ ਬਾਅਦ ਖੰਨਾ ਦੀ ਜ਼ਿਲ੍ਹਾ ਪੁਲਿਸ ਵੀ ਹਰਕਤ ਵਿੱਚ ਆ ਗਈ ਹੈ। ਇਸ ਦੇ ਤਹਿਤ ਐਸਐਸਪੀ ਅਵਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠ ਪੁਲਿਸ ਟੀਮਾਂ ਨੇ ਸ਼ਹਿਰ ਦੇ ਵਿੱਚ ਸ਼ੱਕੀ ਘਰਾਂ ਦੀ ਤਲਾਸ਼ੀ ਲਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਕਾਸੋ ਆਪਰੇਸ਼ਨ ਦੇ ਤਹਿਤ ਪੁਲਿਸ ਟੀਮਾਂ ਵੱਲੋਂ ਜਿਨ੍ਹਾਂ ਵਿਅਕਤੀਆਂ ਦੀ ਨਸ਼ਾ ਤਸਕਰੀ ਵਿੱਚ ਸ਼ਮੂਲੀਅਤ ਹੈ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਸਰਚ ਅਭਿਆਨ ਜਾਰੀ ਰਹੇਗਾ ਅਤੇ ਤਲਾਸ਼ੀ ਦੌਰਾਨ ਕਿਸੇ ਤੋਂ ਵੀ ਨਸ਼ੀਲਾ ਪਦਾਰਥ ਜਾਂ ਗੈਰ ਕਾਨੂੰਨੀ ਵਸਤੂ ਬਰਾਮਦ ਹੋਈ ਤਾਂ ਉਸ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਤੇ ਸਾਡੇ ਮਾਨਯੋਗ ਐਸਐਸਪੀ ਦੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਜਿਹੜਾ ਜਿੰਨੇ ਵੀ ਡਰੱਗ ਪੈਡਲਰ ਨੇ, ਇਹਨਾਂ ਦੇ ਖਿਲਾਫ ਜਿਹੜਾ ਬਿਲਕੁਲ ਸਖਤ ਮੁਹਿੰਮ ਚਲਾਈ ਹੋਈ ਹੈ। ਜਿੰਨੇ ਡਰੱਗ ਵੇਚ ਰਹੇ ਆ, ਇਮੀਡੀਏਟਲੀ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਵਾਂਗੇ। ਜਿੰਨੇ ਸਾਬਕਾ ਜਿਹੜੇ ਡਰੱਗ ਪੈਡਲਰ ਆ, ਉਹਨਾਂ ਦੇ ਘਰਾਂ ਦੀ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ, ਉਹਨਾਂ ਦੇ ਘਰਾਂ ਦੀ ਹਰ ਰੋਜ਼ ਅਸੀਂ ਸਰਚ ਕਰ ਰਹੇ।
ਕਿੰਨੇ ਦਿਨਾਂ ਤੋਂ ਚੱਲ ਰਿਹਾ ਜੀ ਇਹ ਆਪਰੇਸ਼ਨ ਜੀ?
ਇਹ ਤਕਰੀਬਨ ਹਫ- ਇੱਕ ਹਫ਼ਤੇ ਤੋਂ ਚੱਲ ਰਿਹਾ ਸਾਡਾ, ਕੰਟੀਨਿਊ ਚੱਲ ਰਿਹਾ। ਇਹ ਸ਼ਹਿਰ ਦੇ ਵਿੱਚ ਵੀ ਚੱਲ ਰਿਹਾ ਤੇ ਲ- ਅੱਡ ਅੱਡ ਪਿੰਡਾਂ ਦੇ ਵਿੱਚ ਵੀ ਜਿਹੜੇ ਸਾਡੇ ਹੌਟਸਪੌਟ ਨੇ। ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਤੁਹਾਡੇ ਜਰੀਏ ਨਸ਼ਾ ਵੇਚਣ ਵਾਲਿਆਂ ਨੂੰ ਮੇਰੇ ਵੱਲੋਂ ਨਸੀਹਤ ਵੀ ਹੈ ਤੇ ਅਪੀਲ ਵੀ ਹੈ, ਜਾਂ ਤਾਂ ਕੰਮ ਛੱਡ ਦੇਣ, ਜੇ ਨਸ਼ਾ ਕੋਈ ਲੱਗਿਆ ਵੀ ਤੇ ਅਸੀਂ ਉਹਦਾ ਸਰਕਾਰੀ ਹਸਪਤਾਲ ਹਸਪਤਾਲ ਤੋਂ ਮੈਡੀਸਨ ਦੇ ਕੇ ਇਲਾਜ ਕਰਵਾ ਸਕਦੇ ਹਾਂ ਤੇ ਸਾਨੂੰ ਆ ਕੇ ਸਾਡੇ ਨਾਲ ਕੰਟੈਕਟ ਕਰ।
ਸਰ, ਜਿਹੜਾ ਕਾਸੋ ਆਪਰੇਸ਼ਨ ਚੱਲਦਾ, ਇਹਦੇ ਵਿੱਚ ਕਿਸੇ ਕੋਲੋਂ ਕੋਈ ਨਸ਼ਾ ਬਰਾਮਦ ਹੋਇਆ ਵੀ ਜਾਂ ਫੜਿਆ ਵੀ ਹੈ ਜੀ ਕੋਈ?
ਨਹੀਂ, ਅੱਜ ਅਜੇ ਸਾਡਾ ਚੱਲ ਰਿਹਾ ਹੈ। ਜਿਵੇਂ ਕੱਲ ਚੱਲ ਰਿਹਾ ਸੀ, ਕੱਲ ਸਮਰਾਲੇ ਫੜਿਆ ਸੀ, ਕੱਲ ਦੋ ਬੰਦਿਆਂ ਤੋਂ ਫੜਿਆ, ਦੋ ਪਰਚੇ ਦਿੱਤੇ ਆ।
ਇਹ
ਇੱਕ ਇੱਕ ਸਾਡਾ ਅੱਜ ਵੀ ਚੱਲ ਰਿਹਾ, ਇੱਕ ਬੰਦਾ ਅਸੀਂ ਕਾ- ਕਾਬੂ ਕੀਤਾ ਆ, ਉਹਦੇ ਕੋਲੋਂ ਵੀ ਛੋਟਾ ਜਿਹਾ ਇੱਕ ਨਸ਼ਾ ਜਿਹੜਾ ਸਾਨੂੰ ਤਿੰਨ ਚਾਰ ਗ੍ਰਾਮ ਦੇ ਲੱਗੇ।
ਜਿਹੜੇ ਆ ਕਾਸੋ ਆਪਰੇਸ਼ਨ ਦੇ ਵਿੱਚ ਜੀ ਕਰ ਰਹੇ ਹੋ ਜੀ, ਇਹ ਜਾਣੀ ਕਿ ਜਿਹੜੇ ਪੁਰਾਣੇ ਨੇ, ਜਿਹੜੇ ਡਰੱਗਰ ਨੇ, ਜਿਹੜੇ ਵੇਚਦੇ ਨੇ, ਨਸ਼ਾ ਵੇਚਦੇ ਆ, ਉਹਨਾਂ ਦੇ ਘਰੇ ਚੱਲ ਰਹੀ ਆ ਮੁਹਿੰਮ, ਤਲਾਸ਼ੀ ਮੁਹਿੰਮ?
ਇਹ ਜਿਹੜੇ ਡਰੱਗ ਵੇਚਦੇ ਨੇ, ਉਹਨਾਂ ਦੇ ਘਰਾਂ ਦੀ ਸਰਚ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤੇ ਆਪਣੇ ਜਰੀਏ ਇਹੀ ਇਹਨਾਂ ਨੂੰ ਡਰੱਗ ਵੇਚਣ ਵਾਲਿਆਂ ਨੂੰ ਨਸੀਹਤ ਵੀ ਹੈ ਤੇ ਅਪੀਲ ਵੀ ਹੈ ਮੈਂ ਆਪਣੇ ਵੱਲੋਂ ਕਰਨੀ ਚਾਹੁੰਦਾ ਵੀ ਇਹ ਕੰਮ ਛੱਡ ਦੇਣ, ਕਿਸੇ ਦੀ ਜ਼ਿੰਦਗੀ ਬੱਚਿਆਂ ਦੀ ਖਰਾਬ ਨਾ ਕਰਨ। ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਜੇ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਦੀ ਜਿਹੜੀ ਆਇਡੈਂਟੀਟੀ ਗੁਪਤ ਰੱਖੀ ਜਾਏਗੀ। ਬੇਝਿਜਕ ਹੋ ਕੇ ਐਸਐਚਓ ਸਾਹਿਬ ਨੂੰ ਜਾਂ ਸਾਨੂੰ ਸਾਡੇ ਸਰਕਾਰੀ ਨੰਬਰ ਤੇ ਦੱਸ ਦੱਸ ਦੇਣ ਵੀ ਸਾਡੇ ਪਿੰਡ ਦੇ ਵਿੱਚ ਆਹ ਨਸ਼ਾ ਵੇਚਣ ਵਾਲਾ।
ਸਰ, ਇੱਕ ਨਾ ਛੋਟੀ ਜਿਹੀ ਬੇਨਤੀ ਵੀ ਹੋਰ ਵੀ ਹੈ ਜੀ, ਜਿਵੇਂ ਮੰਨ ਲਓ ਆਪਾਂ ਛੋਟੇ ਨਸ਼ੇ ਵਾਲਿਆਂ ਨੂੰ ਫੜਦੇ ਹਾਂ ਜੀ, ਇਹਨਾਂ ਦੇ ਜ਼ਰੀਏ ਆਪਾਂ ਜਿਹੜੇ ਵੱਡੇ ਮਗਰਮੱਛ ਨੇ ਜੀ, ਇਹਨਾਂ ਨੂੰ ਨਹੀਂ ਹੱਥ ਪਾ ਸਕਦੇ ਜੀ?
ਜਿਹੜੇ ਡਰੱਗ ਵੇਚਣ ਵਾਲੇ ਨੇ, ਜਿਹੜੇ ਚੇਨ ਹੈ ਵੱਡਿਆਂ ਦੇ ਛੋਟਿਆਂ ਦੇ ਵਿੱਚ ਜਿਹੜੀ ਸਪਲਾਈ ਦੇ ਵਿੱਚ, ਇਹ ਚੇਨ ਤੋੜਨੀ ਜ਼ਰੂਰੀ ਹੈ। ਉਹ ਚੇਨ ਨੂੰ ਅਸੀਂ ਤੋੜ ਰਹੇ ਹਾਂ ਇਹਨਾਂ ਦੇ ਜ਼ਰੀਏ, ਜਿੱਥੋਂ ਇਹ ਵੱਡਿਆਂ ਤੋਂ ਲੈ ਕੇ ਆਉਂਦੇ ਉਹਨਾਂ ਨੂੰ ਵੀ ਬੁੱਕ ਕਰ ਰਹੇ ਹਾਂ।
ਉਹਦੇ ਬੈਕਵਰਡ ਤੇ ਜਿਹੜੇ ਫਾਰਵਰਡ ਲਿੰਕ ਨੇ, ਉਹਨਾਂ ਨੂੰ ਫੋਲੋ ਕਰ ਰਹੇ ਹਾਂ।
ਇਸ ਮੌਕੇ ਡੀਐਸਪੀ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਵੀ ਦਿੱਤੀ। ਉਹਨਾਂ ਕਿਹਾ ਕਿ ਉਹ ਆਪਣੀਆਂ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰ ਦੇਣ, ਕਿਉਂਕਿ ਨਸ਼ਿਆਂ ਕਾਰਨ ਕਈ ਘਰ ਉਜੜ ਰਹੇ ਨੇ ਅਤੇ ਜਵਾਨੀ ਤਬਾਹ ਹੋ ਰਹੀ ਹੈ। ਇਸ ਲਈ ਜੇਕਰ ਕਿਸੇ ਤੋਂ ਵੀ ਆਉਣ ਵਾਲੇ ਸਮੇਂ 'ਚ ਨਸ਼ਾ ਫੜਿਆ ਗਿਆ ਤਾਂ ਸਰਕਾਰ ਦੇ ਆਦੇਸ਼ਾਂ ਤਹਿਤ ਉਸ ਦੀ ਜਾਇਦਾਦ ਨੂੰ ਵੀ ਜ਼ਬਤ ਕਰ ਲਿਆ ਜਾਵੇਗਾ। ਡੀਐਸਪੀ ਨੇ ਕਿਹਾ ਕਿ ਨਸ਼ੇ ਦੀ ਸਪਲਾਈ ਦੀ ਚੇਨ ਤੋੜਨ ਲਈ ਪੁਲਿਸ ਗੰਭੀਰਤਾ ਨਾਲ ਕੰਮ ਕਰੇਗੀ ਅਤੇ ਜਿਸ ਕੋਲੋਂ ਵੀ ਨਸ਼ਾ ਬਰਾਮਦ ਹੋਇਆ ਉਸ ਦੀ ਜਾਂਚ ਕੀਤੀ ਜਾਵੇਗੀ ਅਤੇ ਕਿੱਥੋਂ ਲੈ ਕੇ ਆਇਆ ਉਸ ਦੇ ਜ਼ਰੀਏ ਹੀ ਮੇਨ ਸਪਲਾਇਰ ਤੱਕ ਪੁੱਜਿਆ ਜਾਵੇਗਾ ਅਤੇ ਨਸ਼ਾ ਵੇਚਣ ਵਾਲੇ ਹਰ ਵਿਅਕਤੀ ਨੂੰ ਸਲਾਖਾਂ ਪਿੱਛੇ ਧੱਕਿਆ ਜਾਵੇਗਾ। ਖੰਨਾ ਤੋਂ jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।